ਪੋਲਿੰਗ ਏਜੰਟ ਜਿਹੜੇ ਬੈਠੇ ਆ, ਉਹਨਾਂ ਨੇ ਕੀ ਵੇਖਿਆ ਵਾ?
ਉਹਨਾਂ ਨੇ ਵੇਖਿਆ ਵੀ ਨਹੀਂ, ਉਹ ਤਾਂ ਕੱਟੀ।
ਆਵੇ ਜੋ ਤੁਹਾਡੇ ਸਾਹਮਣੇ।
ਕਿਹੜੀ ਵਾਰਡ ਦੀ ਇਲੈਕਸ਼ਨ, ਕਿਹੜੀ ਵਾਰਡ ਦੀ ਹੈ ਇਲੈਕਸ਼ਨ, ਕਿਹੜੀ ਵਾਰਡ ਦੀ ਹੈ?
ਇਹ ਕਿੰਨੇ ਨੰਬਰ ਵਾਰਡ ਦੀ ਇਲੈਕਸ਼ਨ ਹੁੰਦੀ ਹੈ?
ਇਹ ਕਿੰਨੇ ਵਾਰਡ ਦੀ ਇਲੈਕਸ਼ਨ ਹੁੰਦੀ ਹੈ
ਭਾਜੀ? ਕਿੱਥੇ, ਕੀ ਨਾਂ ਤੁਹਾਡਾ?
ਮੇਰਾ ਆਵੇ ਜੋ ਨਾਂ ਲਿਖਿਆ ਵੀਰ ਜੀ।
ਭਾਈ, ਤੁਹਾਡਾ ਨਾਂ ਕੀ ਹੈ?
ਆਵੇ ਜੀ।
ਨਾਂ ਕੀ ਨਾਂ ਕੀ
ਕਾਰਡ ਕਿੱਥੇ ਆ? ਆਵੇ
ਨਾਂ ਦਾ ਨਹੀਂ ਪਤਾ ਫਿਰ ਕੀ ਗੱਲ ਹੈ?
ਆਇਡੈਂਟੀ ਕਾਰਡ ਉਹਨਾਂ ਦਿੱਤਾ ਜੀ।
ਨਾਂ ਕੀ ਹੈ?
ਮੇਰਾ ਆਵੇ ਆਵੇ ਤੇ ਬੋਰਡ ਤੇ ਲਿਆ।
ਆਹ ਪਰਚੀ ਤੇ ਵੇਖ ਕੇ ਦੱਸ ਦੇ ਕੀ ਨਾਂ।
ਆ ਜਿਹੜਾ ਪਰਚੀ ਤੇ ਲਿਖਿਆ ਵੀਰ।
ਨਹੀਂ ਨਹੀਂ, ਤੇਰਾ ਆਪਦਾ ਨਾਂ ਨਹੀਂ ਪਤਾ ਆਪਣਾ ਆਧਾਰ ਕਾਰਡ।
ਆਪਣਾ
ਜਸਪਾਲ ਸਿੰਘ ਆਵੇ, ਜਸਪਾਲ ਸਿੰਘ।
ਆਪਣਾ
ਇੱਕ ਮਿੰਟ ਤੁਹਾਡੀ ਇਹ ਭਾਜੀ ਕਿਹੜੀ ਵਾਰਡ ਹੈ? ਇੱਕ ਮਿੰਟ।
ਸਿੰਘ ਦਾ ਸਨ ਆਫ ਕੀ ਆ?
ਭਾਜੀ, ਕਿਹੜੀ ਕਿਹੜੀ ਵਾਰਡ 'ਚ ਵੋਟ ਪਾਉਣ ਆਏ ਜੇ?
ਆਵੇ ਜੋ ਕੁਝ ਲਿਖਿਆ।
ਉਹ ਇੱਕ ਮਿੰਟ, ਕਿਹੜੀ ਕਿਹੜੀ ਨਹੀਂ ਹੈਗੀ ਇੱਥੇ? ਕਿਹੜੀ ਵਾਰਡ 'ਚ ਭਾਜੀ?
ਨਹੀਂ ਹੈਗੀ ਤੇਰੀ ਵੋਟ ਹੀ ਨਹੀਂ
ਚਲੋ ਆਓ ਉੱਥੇ ਕਰ ਲੈਣੇ
ਇੱਥੇ ਕਿਉਂ ਕਰ ਲੈਂਦੇ ਇੱਥੇ ਦੱਸ ਤੇਰਾ ਸਨ ਆਫ ਕੀ ਆ? ਜਸਪਾਲ ਸਿੰਘ ਦਾ ਸਨ ਆਫ
ਨਹੀਂ ਨਹੀਂ ਪਾਉਣਾ ਹੈ ਭਾਜੀ, ਕਿਹੜੀ ਵਾਰਡ?
ਆਵੇ ਵਾਰਡ ਵੀਰ ਲਿਖੀ ਤੇ।
ਕਿਹੜੀ ਵਾਰਡ ਆ?
ਗਲੀ ਕਿਹੜੀ ਤੇਰੀ?
ਵੈਰੀਫਾਈ ਕਰਾਓ ਤੇ।
ਗਲੀ ਕਿਹੜੀ ਆ?
ਹਾਂਜੀ।
ਕਿਹੜੀ ਗਲੀ ਚ ਰਹਿੰਦਾ?
ਆ ਪੁਲਿਸ ਨੂੰ ਸੱਦੋ ਇੱਥੇ ਤੇ ਉਹਨਾਂ ਨੂੰ ਵੈਰੀਫਾਈ ਕਰਾਓ ਇਹਦਾ।
ਕਿੰਨਾ ਚਿਰ ਤੋਂ ਰਹਿਣ ਦੇ ਜੋ ਉਸ ਗਲੀ 'ਚ, ਜਿਹੜੀ ਗਲੀ ਦੇ ਨਾਂ ਲੈਂਦੇ ਤੁਸੀਂ?
ਹੈਲੋ ਬਾਈ, ਤੇਰੇ ਡੈਡੀ ਦਾ ਨਾਂ ਕੀ ਆ? ਪਿਓ ਦਾ ਨਾਂ ਕੀ ਆ?
ਨਹੀਂ ਵੀਰ, ਆਵੇ ਲਿਖਿਆ ਉੱਤੇ ਸਭ।
ਕਿੱਥੇ ਪਰਚੀ ਲਿਖਿਆ? ਪਰਚੀ ਦੇ
ਸਨ ਆਫ
ਪਿਓ ਦਾ ਨਾਂ ਕੀ ਆ?
ਆਵੇ ਉੱਤੇ ਲਿਖਿਆ ਪਰਚੀ।
ਨਹੀਂ।
ਯਾਰ, ਤੈਨੂੰ ਆਪਣੇ ਪਿਓ ਦੇ ਨਾਂ ਦਾ ਨਹੀਂ ਪਤਾ ਤੈਨੂੰ?
ਨਹੀਂ ਨਹੀਂ, ਉੱਤੇ ਲਿਖਿਆ ਵੀਰ, ਮੈਨੂੰ ਚੇਤਾ ਨਹੀਂ।
ਪਿਓ ਦਾ ਨਾਂ ਨਹੀਂ ਪਤਾ? ਕਿਹੜੀ ਵਾਰਡ ਦੀ ਵੋਟ?
ਤੈਨੂੰ ਆਪਣੇ ਪਿਓ ਦੇ ਨਾਂ ਦਾ ਨਹੀਂ ਪਤਾ?
ਕਿਹੜੀ ਵਾਰਡ ਦੀ ਵੋਟ ਹੁੰਦੀ ਵਾ ਨਾ, ਕਿੱਥੇ ਹੈ?
ਚਲੋ।
ਇਹ ਕਿਹੜੀ ਵਾਰਡ ਦੀ ਵੋਟ?
ਕਿੰਨੇ ਪੈਸੇ ਲੈ ਕੇ ਵੋਟ ਪਾਉਣਾ?
ਨਾਲੇ ਵੀਰ, ਪਾਇਆ ਪਾਇਆ ਪੂਆ ਕੋਈ ਨਹੀਂ ਲਿਆ।
ਫਿਰ ਉਹਦੇ ਨਾਲ ਦਾ ਨਹੀਂ ਪਤਾ।
ਕਿਹੜਾ ਹੈ? ਕਿੰਨੇ ਆ?
ਆਵੇ ਇੱਥੋਂ ਬੋਰਡ ਤੋਂ ਆਏ, ਉੱਥੋਂ ਦਾ ਲੈ ਕੇ
ਕਿਹੜਾ ਹੈ? ਕਿਹੜੇ ਦਾ?
ਆ ਤਾਂ ਹਾਂਜੀ, ਹਾਂਜੀ।
ਤੁਸੀਂ ਆਖਿਆ ਰਣਜੀਤ ਐਵਨਿਊ ਤੇ। ਹੈਨਾ?
ਹਾਂਜੀ।
ਰਣਜੀਤ ਐਵਨਿਊ ਅੰਮ੍ਰਿਤਸਰ ਦੇ ਵਿੱਚ ਹੈ।
ਹਾਂ, ਹਾਂਜੀ।
ਉੱਥੋਂ ਆਏ ਜੇ?
ਨਹੀਂ ਨਹੀਂ, ਇੱਥੋਂ ਵੀਰ ਲਾਗੂ ਹੀ।
ਇੱਥੇ ਤੇ ਕੋਈ
ਹੈ ਨਹੀਂ ਰਣਜੀਤ ਐਵਨਿਊ।
ਨਹੀਂ ਪਤਾ ਕਿਹੜੀ ਐਵਨਿਊ ਤੋਂ ਹੈ, ਕੁਝ ਨਹੀਂ ਪਤਾ ਭਾਜੀ।
ਇਹਨੂੰ ਆਪਣਾ ਥਾਣੇ ਸਿੱਟੀ
ਹੋਏਗਾ। ਦੇਖਣੀਆਂ ਤਸਵੀਰਾਂ। ਫਿਲਹਾਲ ਪੁਲਿਸ ਨੇ ਹਿਰਾਸਤ ਚ ਲਿੱਤਾ ਵਿਅਕਤੀ ਨੂੰ ਜਿਹੜਾ ਫਰਜ਼ੀ ਵੋਟ ਪਾਉਣ ਵਾਸਤੇ ਪੁੱਜਿਆ ਸੀ, ਜਿਸ ਨੂੰ ਆਪਣਾ ਨਾਮ ਨਹੀਂ ਪਤਾ, ਰਣਜੀਤ ਐਵਨਿਊ ਦੱਸ ਰਿਹਾ, ਜਦਕਿ ਤਰਨਤਾਰਨ 'ਚ ਕੋਈ ਰਣਜੀਤ ਐਵਨਿਊ ਨਹੀਂ ਹੈ। ਅਹ, ਫਿਲਹਾਲ ਤਸਵੀਰਾਂ ਨੇ
ਉਹ ਛੱਤ ਛੁੱਟ ਗਿਆ ਜੀ।
ਦੱਸੋ ਤੁਸੀਂ
ਪਤਾ ਤੁਹਾਨੂੰ
ਜਿਹੜਾ ਵੋਟ
ਪਿੱਛੇ ਕਰ ਲਾ ਮਾੜਾ ਜਿਹਾ ਚਾਚਾ ਆਈਡੀ।
ਕੀ ਨਾਮ ਜੀ ਤੁਹਾਡਾ?
ਇਹਨੂੰ ਸਿਟੀ ਉੱਥੇ ਥਾਣੇ ਲੈ ਜਾਓ, ਇਹਨੂੰ ਲੈ ਜਾਓ।
ਆਦਾ ਇਤਨੇ ਜਿੱਤ ਜਾਣਗੇ।
ਉਧਰ ਲੈ ਜਾ ਪਰੇ ਨੂੰ ਯਾਰ, ਤੈਨੂੰ ਮੈਂ ਕਿੱਧਰ ਨੂੰ ਕਹੀ ਜਾਂਦਾ।
ਬਾਹਰ ਲੈ ਕੇ ਚੱਲ, ਬਾਹਰ ਲੈ ਕੇ ਚੱਲ, ਬਾਹਰ ਲੈ ਕੇ ਚਲੋ। ਬਾਹਰ ਕਿਹੜੇ ਪਿੰਡੋਂ ਆਇਆ ਵਾ?
ਕੀ ਨਾਮ ਇਹ ਤੁਹਾਡਾ ਨਾਮ?
ਮੇਰਾ ਨਾਮ ਯਾਦਵਿੰਦਰ ਚਾਹਲ ਹੈ ਜੀ।
ਅੱਛਾ ਜੀ, ਤੇ ਤੁਹਾਡੀ ਮਿਸਿਸ ਦਾ ਨਾਮ?
ਮਿਸਿਸ ਦਾ ਨਾਮ ਜਤਿੰਦਰ ਕੌਰ ਚਾਹਲ ਹੈ ਜੀ।
ਉਹ ਆਜ਼ਾਦ ਖੜੇ ਨੇ?
ਹਾਂਜੀ ਹਾਂਜੀ, ਸ- ਆਜ਼ਾਦ ਉਮੀਦਵਾਰ ਹੈ ਜੀ।
ਤੇ ਸਰ, ਕੀ ਮਾਮਲਾ ਹੋਇਆ ਵਾ?
ਦੇਖੋ ਜੀ, ਬ- ਜਾਲੀ ਵੋਟ ਜਿਹੜੀ ਉਹ ਭੁਗਤਾਈ ਜਾ ਰਹੀ ਹੈ, ਜੋ ਸਾਨੂੰ ਰਾਤ ਤੋਂ ਹੀ ਪਤਾ ਲੱਗ ਰਿਹਾ ਵਾ ਕਿ ਕੋਈ ਜਾਲੀ ਆਧਾਰ ਕਾਰਡ ਜਿਹੜੇ ਉਹ ਬਣਾਏ ਜਾ ਰਹੇ ਆ ਜਾਂ ਵੋਟਰ ਕਾਰਡ, ਤੇ ਉਹਨਾਂ ਦੇ ਉੱਤੇ ਜਿਹੜੀ ਵੋਟ ਅੱਜ ਭੁਗਤਾਈ ਜਾਊਗੀ। ਤੇ ਬਾਹਰ ਆਊਟਸਾਈਡਰ ਵੀ ਬਹੁਤ ਜ਼ਿਆਦਾ ਆਣ ਕੇ ਖੜੇ ਆ, ਤੇ ਪਰ ਸਾਡੀ ਵਾਰਡ ਦੇ ਬੰਦੇ ਜਿਹੜੇ ਆ ਉਹ ਨਹੀਂ ਸੀ ਹੈਗਾ। ਜਿਹੜਾ ਜਸਪਾਲ ਸਿੰਘ ਆ, ਪੁੱਤਰ ਬਲਕਾਰ ਸਿੰਘ ਆ, ਜਿਹੜਾ ਇਹਨਾਂ ਦੀ ਵੋਟਰ ਸੂਚੀ ਦੇ ਵਿੱਚ ਉਹਨਾਂ ਬਾਈ ਨੰਬਰ ਤੇ ਵਾਰਡ ਨੰਬਰ ਤਿੰਨ ਸੱਤ ਨੰਬਰ ਬੂਥ ਦੇ ਉੱਤੇ ਜਿਹੜਾ ਉਹ ਆਇਆ, ਤੇ ਇੱਕ ਜਣਾ ਉਹਨਾਂ ਦੇ ਨਾਲ ਹੋਰ ਸੀਗਾ, ਦੋ ਜਣੇ ਵੋਟ ਪਾਉਣ ਆਏ, ਦੋਵਾਂ ਦੇ ਕੋਲ ਆਧਾਰ ਕਾਰਡ ਹੈ ਨਹੀਂ ਸੀ। ਕਹਿੰਦੇ ਵੀ ਆਧਾਰ ਕਾਰਡ ਤੇ ਸਾਨੂੰ ਪਤਾ ਨਹੀਂ, ਸਾਨੂੰ ਦੱਸਿਆ ਨਹੀਂ ਵੀ ਲਿਆਉਣੇ ਆ ਕਿ ਨਹੀਂ ਲਿਆਉਣੇ। ਪਰ ਉਹਨਾਂ ਦੀ ਵੋਟ, ਇਹਦੀ ਵੋਟ ਜਿਹੜੀ ਉਹ ਪਈ ਹੋਈ ਸੀ ਤੇ ਦੂਜੇ ਦੀ ਵੋਟ ਅਜੇ ਪੈਣ ਵਾਲੀ ਸੀ, ਉਹ ਪਰ ਭੱਜ ਚੁੱਕਾ ਵਾ। ਤੇ ਇਹ ਜਿਹੜਾ ਇਹ ਫੜਿਆ ਗਿਆ, ਇਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਵਾ। ਹੁਣ ਵੇਖੋ ਜਿਹੜੀ ਬਣਦੀ ਕਾਰਵਾਈ ਉਹ ਪੁਲਿਸ ਕਰੂਗੀ।
ਕਿੰਨੇ ਕੁ ਹੁੰਦਾ ਕਿਸ ਤਰ੍ਹਾਂ ਹੋ ਚੁੱਕੇ ਹੋਏ?
ਅਸੀਂ ਜੀ ਇਸ ਤੋਂ ਪਹਿਲਾਂ ਵੀ ਤਿੰਨ ਚਾਰ ਜਿਹੜੇ ਸ਼ਾਂਤੀਪੂਰਵਕ ਮੋੜੇ ਆ ਵੀ ਭਾਈ ਤੁਸੀਂ ਇੱਥੋਂ ਦੇ ਨਹੀਂ ਹੈਗੇ, ਵੀ ਨਵੇਂ ਆਧਾਰ ਕਾਰਡ ਲੈ ਕੇ ਆ ਰਹੇ ਜਾਂ ਨਵੇਂ ਵੋਟਰ ਸੂਚੀ ਦੇ ਅ, ਨਵਾਂ ਜਿਹੜਾ ਵੋਟਰ ਕਾਰਡ ਆ ਉਹ ਲੈ ਕੇ ਆ ਰਹੇ ਆ। ਤੇ ਉਹਦੇ ਤੋਂ ਬਿਲਕੁਲ ਸਾਫ਼ ਜ਼ਾਹਰ ਹੁੰਦਾ ਵਾ, ਕਿਉਂਕਿ ਸਾਨੂੰ ਆਪਣੇ ਜਿਹੜੇ ਵਾਰਡ ਦੇ ਬੰਦੇ ਉਹਨਾਂ ਦੇ ਕੱਲੇ-ਕੱਲੇ ਬੰਦੇ ਦੀ ਪਹਿਚਾਣ ਆ। ਉਹਦੇ ਵਿੱਚ ਚਾਹੇ ਉਹ ਅ, ਕੋਈ ਐਨ ਆਰ ਆਈ ਆ, ਚਾਹੇ ਕੋਈ ਡੈਥ ਕੇਸ ਆ, ਸਾਨੂੰ ਸਾਰਿਆਂ ਦੇ ਅਸੀਂ ਅੰਕੜੇ ਕੱਢੇ ਹੋਏ ਆ ਵੀ ਕਿਹੜਾ ਕਿੱਦਾਂ ਵਾ। ਤੇ ਅਸੀਂ ਬਿਲਕੁਲ ਡਟੇ ਹੋਏ ਇਸ ਚੀਜ਼ ਦੇ ਉੱਤੇ ਕਿ ਕੋਈ ਜਾਲੀ ਵੋਟ ਭੁਗਤਾ ਨਾ ਸਕੇ ਜੀ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ- ਇਹੀ ਅਪੀਲ ਕਰਦੇ ਆ ਕਿ ਸਾਡੇ ਨਾਲ ਸਾਥ ਦੇਣ, ਸਾਡੇ ਨਾਲ ਖੜਨ। ਸਹੀ ਆ ਜੋ ਉਹੀ ਹੋਣਾ ਚਾਹੀਦਾ ਵਾ। ਅਸੀਂ ਕੋਈ ਵੀ ਜਾਲੀ ਵੋਟ ਜਿਹੜੀ ਉਹ ਭੁਗਤਾ ਨਹੀਂ ਰਹੇ, ਤੇ ਜੇ ਕੋਈ ਭੁਗਤਾ ਰਿਹਾ ਵਾ ਤਾਂ ਉਹਦਾ ਜਿਹੜਾ ਵਾ ਉਹ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਆ, ਕਿ ਕਿਉਂਕਿ ਡੈਮੋਕ੍ਰੇਸੀ ਦੇ ਨਾਲ ਖੇਡਿਆ ਜਾ ਰਿਹਾ ਜੀ।
ਜੀ ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ, ਵਾਰਡ ਨੰਬਰ ਤਿੰਨ ਚ ਦੁਬਾਰਾ ਤੋਂ ਇਲੈਕਸ਼ਨ ਹੋ ਰਹੀ ਆ, ਕੀ ਕਹਿਣਾ ਚਾਹੁੰਦੇ ਹੋ ਜੀ?
ਵਾਰਡ ਨੰਬਰ ਤਿੰਨ ਦੇ ਵਿੱਚ ਦੁਬਾਰਾ ਇਲੈਕਸ਼ਨ ਜ਼ਰੂਰ ਹੋ ਰਹੀ ਹੈ, ਪਰ ਇੱਕ ਪ੍ਰੀ ਪਲਾਨਡ ਤਰੀਕੇ ਨਾਲ ਇਹ ਸਾਰਾ ਕੁਝ ਕੀਤਾ ਗਿਆ। ਉਹਦੇ ਤੇ ਐਮਐਲਏ ਸਾਹਿਬ ਦੀ ਧਰਮ ਪਤਨੀ ਜਿਹੜੇ ਐਮਸੀ ਦੀ ਇਲੈਕਸ਼ਨ ਲੜ ਰਹੇ ਨੇ, ਜਾਣਬੁੱਝ ਕੇ ਉਸ ਦਿਨ ਮਸ਼ੀਨਾਂ ਦੇ ਵਿੱਚ ਸਰਕਾਰਾਂ ਦੇ ਹੱਥ 'ਚ ਹੁੰਦਾ, ਇਹਨਾਂ ਨੇ ਗੜਬੜੀ ਕੀਤੀ, ਜਿਹੜਾ ਭਾਜਪਾ ਦਾ ਚੋਣ ਨਿਸ਼ਾਨ ਨਹੀਂ ਸੀ, ਤਾਂ ਜੋ ਕਿ ਇੱਕ ਇਕੱਲੀ ਇਲੈਕਸ਼ਨ ਸ਼ਹਿਰ 'ਚ ਹੋਵੇ ਤੇ ਅਸੀਂ ਉੱਥੇ ਧੱਕਾ ਕਰ ਸਕੀਏ ਤੇ ਆਪਣੇ ਉਮੀਦਵਾਰ ਨੂੰ ਜਿਤਾ ਸਕੀਏ। ਰਿਜ਼ਲਟ ਤੁਹਾਡੇ ਸਾਹਮਣੇ ਨੇ ਜੋ ਸ਼ਹਿਰ 'ਚ ਆਏ ਨੇ, ਸਿਰਫ ਪੰਜ ਕੇ ਛੇ ਸੀਟਾਂ ਤੇ, ਸਿਰਫ ਛੇ ਸੀਟਾਂ ਤੇ ਹੀ ਝਾੜੂ ਨੂੰ ਜਿੱਤ ਮਿਲੀ ਹੈ ਪੱਚੀਆਂ ਦੀ।
ਇਹਨਾਂ ਨੂੰ ਪਤਾ ਸੀ ਕਿ ਅਸੀਂ ਹਾਰ ਰਹੇ ਹਾਂ। ਉਸੇ ਬਖਲਾਹਟ 'ਚ ਇਹਨਾਂ ਧੱਕਾ ਕਰਨ ਦੀ ਨਿਸ਼ਾਨੀ ਨਾਲ ਬਾਹਰ ਤੁਸੀਂ ਵੇਖ ਹੀ ਰਹੇ ਹੋ, ਸਾਰੇ ਪੰਜਾਬ ਤੋਂ ਲਿਆ ਕੇ ਗੁੰਡੇ ਇਹਨਾਂ ਨੇ ਬਿਠਾਏ ਹੋਏ ਨੇ ਆਪਣੇ ਬੂਥਾਂ ਦੇ ਇਸ ਵੇਲੇ। ਕਿ ਸਾਨੂੰ ਇਹ ਡਰ ਵੀ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰ ਚੁੱਕੇ ਹਾਂ ਕਿ ਇੱਥੇ ਧੱਕਾ ਕਰਨਗੇ, ਬੂਥ ਕੈਪਚਰਿੰਗ ਕਰਨਗੇ। ਸੋ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਅਪੀਲ ਆ, ਬੇਨਤੀ ਆ ਕਿ ਇਸ ਵੇਲੇ ਜੋ ਸੱਚਾਈ ਆ, ਤੇ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਡਟ ਕੇ ਜੋ ਸੱਚਾਈ ਆ ਉਹਦਾ ਸਾਥ ਦਿਓ। ਇਹ ਝਾੜੂ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ ਤੇ ਐਮਐਲਏ ਸਾਹਿਬ ਦੀ ਧਰਮ ਪਤਨੀ ਵੀ ਤਿੰਨ ਨੰਬਰ ਵਾਰਡ ਤੋਂ ਹਾਰ ਰਿਹਾ।
ਤੇ
ਜਿਹੜਾ ਲੋਕਾਂ ਦਾ ਫਤਵਾ ਉਹ ਕਾਂਗਰਸ ਦੇ ਹੱਥ ਵਿੱਚ ਬਹੁਤ ਗਿਆ। ਸਾਡੇ ਜਿਹੜੇ ਸੀ ਆਜ਼ਾਦ ਉਮੀਦਵਾਰ ਖੜੇ ਕੀਤੇ ਸੀ, ਸਾਡੇ ਆਜ਼ਾਦ ਵੀ ਚਾਰ ਜਿੱਤੇ ਨੇ, ਸਿੰਬਲ ਤੇ ਵੀ ਤਿੰਨ ਜਿੱਤੇ ਨੇ, ਬਟ ਫਿਰ ਵੀ ਕੁਝ ਸਾਡੀਆਂ ਜਿਹੜੀਆਂ ਗਲਤੀਆਂ ਨੇ, ਜਿਹੜੀਆਂ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਨੂੰ ਠੀਕ ਕਰਾਂਗੇ ਤੇ ਡਟ ਕੇ ਲੋਕਾਂ ਦੇ ਨਾਲ, ਵਰਕਰਾਂ ਦੇ ਨਾਲ ਤੇ ਸ਼ਹਿਰ 'ਚ ਕਾਂਗਰਸ ਪਾਰਟੀ ਨੂੰ ਹੋਰ ਤਕੜਾ ਕਰਾਂਗੇ।
ਸਰ, ਇੱਥੇ ਜਾਲੀ ਵੋਟਾਂ ਜਿਹੜੀਆਂ ਪੈ ਰਹੀਆਂ, ਕਾਫੀ ਕਾਬੂ ਆ ਰਹੇ।
ਤਿੰਨ ਬੰਦੇ
ਉਹ ਇਹਨਾਂ ਨੇ ਕੱਲ ਰਾਤ ਕੀ ਕੀਤਾ ਜੀ, ਕੁਝ ਜਿਹੜੇ ਐਨ ਆਰ ਆਈ ਸਾਡੇ ਭਰਾ ਨੇ, ਕੁਝ ਬੰਦੇ ਜਿਨ੍ਹਾਂ ਦੀ ਕਿਸੇ ਦੀ ਡੈਥ ਹੋ ਚੁੱਕੀ ਹੈ ਜਾਂ ਕੋਈ ਬਾਹਰ ਨੇ, ਉਹਨਾਂ ਨੇ ਉਹਨਾਂ ਦੇ ਜਾਲੀ ਆਧਾਰ ਕਾਰਡ ਬਣਾ ਕੇ ਜਾਲੀ ਆਧਾਰ ਕਾਰਡ ਬਣਾ ਕੇ ਉਹਨਾਂ ਦੀਆਂ ਫੋਟੋਆਂ ਲਾ ਕੇ ਉਹ ਵੋਟਾਂ ਭੁਗਤਾਉਣ ਦੀ ਕੋ ਫੋਟੋ ਵੋਟ ਭੁਗਤਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੇ ਕਿ ਤੁਹਾਡੇ ਪ੍ਰੈਸ ਦੇ ਸਹਿਯੋਗ ਨਾਲ ਅੱਜ ਸਾਨੂੰ ਉਹਦੇ 'ਚ ਕਾਫੀ ਸਫਲਤਾ ਮਿਲੀ ਕਿ ਉਹ ਬੰਦੇ ਫੜੇ ਗਏ।
ਯਾਰ, ਇੱਕ ਮਿੰਟ ਚੁੱਪ ਕਰਾ ਰਹੇ ਪ੍ਰਧਾਨ ਜੀ। ਠੀਕ ਹੈ ਜੀ। ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ, ਵਾਰਡ ਨੰਬਰ ਤਿੰਨ ਚ ਦੁਬਾਰਾ ਤੋਂ ਇਲੈਕਸ਼ਨ ਹੋ ਰਹੀ ਆ, ਕੀ ਕਹਿਣਾ ਚਾਹੁੰਦੇ ਹੋ ਜੀ?
ਵਾਰਡ ਨੰਬਰ ਤਿੰਨ ਦੇ ਵਿੱਚ ਦੁਬਾਰਾ ਇਲੈਕਸ਼ਨ ਜ਼ਰੂਰ ਹੋ ਰਹੀ ਹੈ, ਪਰ ਇੱਕ ਪ੍ਰੀ ਪਲਾਨਡ ਤਰੀਕੇ ਨਾਲ ਇਹ ਸਾਰਾ ਕੁਝ ਕੀਤਾ ਗਿਆ। ਉਹਦੇ ਤੇ ਐਮਐਲਏ ਸਾਹਿਬ ਦੀ ਧਰਮ ਪਤਨੀ ਜਿਹੜੇ ਐਮਸੀ ਦੀ ਇਲੈਕਸ਼ਨ ਲੜ ਰਹੇ ਨੇ, ਜਾਣਬੁੱਝ ਕੇ ਉਸ ਦਿਨ ਮਸ਼ੀਨਾਂ ਦੇ ਵਿੱਚ ਸਰਕਾਰਾਂ ਦੇ ਹੱਥ 'ਚ ਹੁੰਦਾ, ਇਹਨਾਂ ਨੇ ਗੜਬੜੀ ਕੀਤੀ, ਜਿਹੜਾ ਭਾਜਪਾ ਦਾ ਚੋਣ ਨਿਸ਼ਾਨ ਨਹੀਂ ਸੀ, ਤਾਂ ਜੋ ਕਿ ਇੱਕ ਇਕੱਲੀ ਇਲੈਕਸ਼ਨ ਸ਼ਹਿਰ 'ਚ ਹੋਵੇ ਤੇ ਅਸੀਂ ਉੱਥੇ ਧੱਕਾ ਕਰ ਸਕੀਏ ਤੇ ਆਪਣੇ ਉਮੀਦਵਾਰ ਨੂੰ ਜਿਤਾ ਸਕੀਏ। ਰਿਜ਼ਲਟ ਤੁਹਾਡੇ ਸਾਹਮਣੇ ਨੇ ਜੋ ਸ਼ਹਿਰ 'ਚ ਆਏ ਨੇ, ਸਿਰਫ ਪੰਜ ਕੇ ਛੇ ਸੀਟਾਂ ਤੇ, ਸਿਰਫ ਛੇ ਸੀਟਾਂ ਤੇ ਹੀ ਝਾੜੂ ਨੂੰ ਜਿੱਤ ਮਿਲੀ ਹੈ ਪੱਚੀਆਂ ਦੀ। ਇਹਨਾਂ ਨੂੰ ਪਤਾ ਸੀ ਕਿ ਅਸੀਂ ਹਾਰ ਰਹੇ ਹਾਂ। ਉਸੇ ਬਖਲਾਹਟ 'ਚ ਇਹਨਾਂ ਧੱਕਾ ਕਰਨ ਦੀ ਨਿਸ਼ਾਨੀ ਨਾਲ ਬਾਹਰ ਤੁਸੀਂ ਵੇਖ ਹੀ ਰਹੇ ਹੋ, ਸਾਰੇ ਪੰਜਾਬ ਤੋਂ ਲਿਆ ਕੇ ਗੁੰਡੇ ਇਹਨਾਂ ਨੇ ਬਿਠਾਏ ਹੋਏ ਨੇ ਆਪਣੇ ਬੂਥਾਂ ਦੇ ਇਸ ਵੇਲੇ। ਕਿ ਸਾਨੂੰ ਇਹ ਡਰ ਵੀ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰ ਚੁੱਕੇ ਹਾਂ ਕਿ ਇੱਥੇ ਧੱਕਾ ਕਰਨਗੇ, ਬੂਥ ਕੈਪਚਰਿੰਗ ਕਰਨਗੇ। ਸੋ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਅਪੀਲ ਆ, ਬੇਨਤੀ ਆ ਕਿ ਇਸ ਵੇਲੇ ਜੋ ਸੱਚਾਈ ਆ, ਤੇ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਡਟ ਕੇ ਜੋ ਸੱਚਾਈ ਆ ਉਹਦਾ ਸਾਥ ਦਿਓ। ਇਹ ਝਾੜੂ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ ਤੇ ਐਮਐਲਏ ਸਾਹਿਬ ਦੀ ਧਰਮ ਪਤਨੀ ਵੀ ਤਿੰਨ ਨੰਬਰ ਵਾਰਡ ਤੋਂ ਹਾਰ ਰਿਹਾ।
ਤੇ
ਜਿਹੜਾ ਲੋਕਾਂ ਦਾ ਫਤਵਾ ਉਹ ਕਾਂਗਰਸ ਦੇ ਹੱਥ ਵਿੱਚ ਬਹੁਤ ਗਿਆ। ਸਾਡੇ ਜਿਹੜੇ ਸੀ ਆਜ਼ਾਦ ਉਮੀਦਵਾਰ ਖੜੇ ਕੀਤੇ ਸੀ, ਸਾਡੇ ਆਜ਼ਾਦ ਵੀ ਚਾਰ ਜਿੱਤੇ ਨੇ, ਸਿੰਬਲ ਤੇ ਵੀ ਤਿੰਨ ਜਿੱਤੇ ਨੇ, ਬਟ ਫਿਰ ਵੀ ਕੁਝ ਸਾਡੀਆਂ ਜਿਹੜੀਆਂ ਗਲਤੀਆਂ ਨੇ, ਜਿਹੜੀਆਂ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਨੂੰ ਠੀਕ ਕਰਾਂਗੇ ਤੇ ਡਟ ਕੇ ਲੋਕਾਂ ਦੇ ਨਾਲ, ਵਰਕਰਾਂ ਦੇ ਨਾਲ ਤੇ ਸ਼ਹਿਰ 'ਚ ਕਾਂਗਰਸ ਪਾਰਟੀ ਨੂੰ ਹੋਰ ਤਕੜਾ ਕਰਾਂਗੇ।
ਸਰ, ਇੱਥੇ ਜਾਲੀ ਵੋਟਾਂ ਜਿਹੜੀਆਂ ਪੈ ਰਹੀਆਂ, ਕਾਫੀ ਕਾਬੂ ਆ ਰਹੇ।
ਤਿੰਨ ਬੰਦੇ ਕਾਬੂ ਆ ਗਏ।
ਉਹ ਇਹਨਾਂ ਨੇ ਕੱਲ ਰਾਤ ਕੀ ਕੀਤਾ ਜੀ, ਕੁਝ ਜਿਹੜੇ ਐਨ ਆਰ ਆਈ ਸਾਡੇ ਭਰਾ ਨੇ, ਕੁਝ ਬੰਦੇ ਜਿਨ੍ਹਾਂ ਦੀ ਕਿਸੇ ਦੀ ਡੈਥ ਹੋ ਚੁੱਕੀ ਹੈ ਜਾਂ ਕੋਈ ਬਾਹਰ ਨੇ, ਉਹਨਾਂ ਨੇ ਉਹਨਾਂ ਦੇ ਜਾਲੀ ਆਧਾਰ ਕਾਰਡ ਬਣਾ ਕੇ ਜਾਲੀ ਆਧਾਰ ਕਾਰਡ ਬਣਾ ਕੇ ਉਹਨਾਂ ਦੀਆਂ ਫੋਟੋਆਂ ਲਾ ਕੇ ਉਹ ਵੋਟਾਂ ਭੁਗਤਾਉਣ ਦੀ ਕੋ ਫੋਟੋ ਵੋਟ ਭੁਗਤਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੇ ਕਿ ਤੁਹਾਡੇ ਪ੍ਰੈਸ ਦੇ ਸਹਿਯੋਗ ਨਾਲ ਅੱਜ ਸਾਨੂੰ ਉਹਦੇ 'ਚ ਕਾਫੀ ਸਫਲਤਾ ਮਿਲੀ ਕਿ ਉਹ ਬੰਦੇ ਫੜੇ ਗਏ।
ਓ ਯਾਰ, ਇੱਕ ਮਿੰਟ ਚੁੱਪ ਕਰਾ ਰਹੇ ਪ੍ਰਧਾਨ ਜੀ। ਠੀਕ ਹੈ ਜੀ।
ਹੁਣ।